ਹੈਲੋ ਜੀ, ਸਤਿ ਸ਼੍ਰੀ ਅਕਾਲ। Just Enjoy ਚੈਨਲ ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਬੜਾ ਅੱਛਾ ਲੱਗਦਾ ਜਦੋਂ ਤੁਹਾਡੇ ਮੈਸੇਜ ਪੜ੍ਹੀਦੇ ਆ ਕਿ ਸਾਨੂੰ ਅਸੀਂ ਵੀਡੀਓ ਦੀ ਉਡੀਕ ਕਰ ਰਹੇ ਹੁੰਦੇ ਆ। ਮੈਂ ਕੋਸ਼ਿਸ਼ ਬਹੁਤ ਕਰਦੀ ਹਾਂ ਕਿ ਟਾਈਮਲੀ ਵੀਡੀਓ ਦਵਾਂ, ਬਟ ਸਮਟਾਈਮਸ ਫਿਰ ਫਿਰ ਤੋਂ ਵਿੱਚ ਵਿੱਚ ਗੈਪ ਆ ਜਾਂਦਾ। ਕੋਸ਼ਿਸ਼ ਮੇਰੀ ਹੈਗੀ ਹੈ ਕਿ ਇੱਕ ਦਿਨ ਛੱਡ ਕੇ ਵੀਡੀਓ ਦੇ ਦਿਆ ਕਰਾਂ, ਬਟ ਫਿਰ ਦੋ ਦਿਨ ਦਾ ਗੈਪ ਆ ਗਿਆ। <laughs> ਚਲੋ ਐਨੀ ਹਾਓ, ਪਹਿਲਾਂ ਰਸਮ ਅਨੁਸਾਰ ਸਾਰੇ ਭੈਣ ਭਰਾਵਾਂ ਲਈ ਅਰਦਾਸ ਬੇਨਤੀ ਹੈ ਕਿ ਸਭ ਦੇ ਘਰਾਂ 'ਚ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ, ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ, ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਸਭ ਦੇ ਸਿਰਾਂ ਤੇ ਮਾਂ ਪਿਓ ਦਾ ਸਾਇਆ ਹੋਵੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਜਿਹੜੀ ਵੀਡੀਓ ਦਿੱਤੀ ਸੀ ਪਿੱਛੇ ਮੈਂ ਵੀ Microwave ਨੂੰ ਕਿਵੇਂ ਕਿਵੇਂ ਯੂਜ਼ ਕਰਨਾ, ਬਹੁਤ ਪਿਆਰ ਦਿੱਤਾ ਤੁਸੀਂ, ਬਹੁਤ ਸਾਰੇ ਮੈਸੇਜ ਸੀ ਤੇ ਨਾਲ ਕੁਝ ਮੈਸੇਜ ਇਹ ਵੀ ਸੀਗੇ ਕਿ ਕੁਝ ਹੋਰ ਵੀ Cooking ਕਰਨੀ ਸਿਖਾ ਦਿਓ, Piza ਬਣਾਉਣਾ ਸਿਖਾ ਦਿਓ। ਤੇ ਲਓ ਜੀ, ਫਿਰ ਅੱਜ ਆਪਾਂ Piza ਬਣਾਵਾਂਗੇ। ਪਰਫੈਕਟ Piza ਬਣੂਗਾ ਤੁਹਾਡਾ ਪਹਿਲੀ ਵਾਰ 'ਚ, ਕੋਈ ਗਲਤੀ ਨਹੀਂ ਹੋਊਗੀ, ਚੰਗੀ ਤਰ੍ਹਾਂ ਸਮਝਾਉਂਗੀ ਅੱਛੀ ਤਰ੍ਹਾਂ। Dhokla ਦੇ ਮੇਰੇ ਕੋਲ ਬਹੁਤ ਸਾਰੇ ਮੈਸੇਜ ਸੀਗੇ ਕਿ ਅਸੀਂ ਬਣਾਇਆ ਤੇ ਬਹੁਤ ਹੀ ਵਧੀਆ ਬਣਿਆ। ਇੱਕ ਭੈਣ ਨੇ ਲਿਖਿਆ ਸੀ ਕਿ ਅੱਜ ਤੋਂ ਬਾਅਦ ਮੈਨੂੰ ਲੱਗਦਾ ਮੈਂ ਸਾਰੀ ਉਮਰ Dhokla ਤਾਂ ਨਹੀਂ ਖਰੀਦੂੰਗੀ ਹੁਣ ਕਿਤੋਂ ਵੀ, ਹੁਣ ਮੈਂ ਘਰੇ ਹੀ ਬਣਾਉਂਗੀ। ਤੇ ਲਓ ਜੀ, ਉਵੇਂ ਤੁਹਾਨੂੰ ਮੈਂ ਸਿਖਾਉਂਗੀ ਵੀ ਆਪਾਂ ਜਿਹੜਾ ਇੱਕ ਸਵਾਲ ਸੀਗਾ ਅੱਜ ਕਿ ਜਿਹੜਾ Dhokla ਹੈਗਾ ਉਹ Microwave ਤੇ ਬਣਦਾ ਹੈ ਜਾਂ ਆਪਣਾ ਅਵਨ 'ਚ ਬਣਦਾ ਹੈ। Dhokla Microwave 'ਚ ਹੀ ਬਣਾਉਣਾ ਹੈ, ਸਿੰਪਲ Microwave ਵੀ ਹੈ ਤੁਹਾਡੇ ਕੋਲੇ, ਉਹਦੇ 'ਚ ਬਣ ਜਾਂਦਾ ਹੈ। ਤੇ ਅੱਜ ਆਪਾਂ ਅਵਨ, ਇਹਦੇ ਵਿੱਚ ਮੇਰੇ ਕੋਲ ਅਵਨ ਵੀ ਹੈ ਤੇ ਮਤਲਬ Microwave ਦੋਨੋਂ ਹੈ, ਤੇ ਅੱਜ ਆਪਾਂ ਅਵਨ ਚਲਾਉਣਾ ਸਿੱਖਾਂਗੇ ਨਾਲੇ ਤਾਂ, ਤੇ ਨਾਲੇ ਜਿਹੜਾ Piza ਬਣੂਗਾ ਉਹ ਅਵਨ 'ਚ ਬਣੂਗਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਕੁਛ ਨਹੀਂ ਕਰਨਾ, ਇਹਦੇ ਉੱਤੇ ਦੇਖੋ ਕਨਵੈਕਸ਼ਨ ਮੋਡ ਲਿਖਿਆ ਹੁੰਦਾ ਹੈ। ਇਹ ਤਾਂ ਪਹਿਲਾਂ ਤਾਂ ਆਪਾਂ ਕੀਤਾ ਸੀ ਪਿਛਲੀ ਵਾਰੀ ਮਾਈਕਰੋ, ਹੁਣ ਕਰਾਂਗੇ ਕਨਵੈਕਸ਼ਨ। ਕਨਵੈਕਸ਼ਨ ਮੋਡ ਦੇ ਉੱਤੇ ਜਾ ਕੇ ਤੁਸੀਂ ਇਹਨੂੰ ਦੱਬਾਂਗੇ ਆਪਾਂ ਬਟਨ ਨੂੰ, ਠੀਕ ਹੈ। ਟੈਂਪਰੇਚਰ ਆ ਗਿਆ। ਫਿਰ ਇੱਥੇ ਨੀਚੇ ਆ ਦੇਖੋ ਆ ਗਿਆ ਫੋਕਸ, ਪਲੱਸ ਦਾ ਪੁਆਇੰਟ ਲੱਗਿਆ ਹੋਇਆ ਇੱਕ ਸੌ ਨੱਬੇ, ਦੋ ਸੌ, ਦੋ ਸੌ ਦਸ, ਦੋ ਸੌ ਵੀਹ। ਇੱਥੋਂ ਕੀ ਹੋ ਰਿਹਾ ਹੈ? ਟੈਂਪਰੇਚਰ ਚੇਂਜ ਹੋ ਰਿਹਾ ਹੈ, ਸੌ, ਇੱਕ ਸੌ ਦਸ, ਠੀਕ ਹੈ। ਤੇ ਆਪਾਂ ਇਹਨੂੰ ਦੋ ਸੌ ਤੇ ਸੈੱਟ ਕਰ ਲੈਣਾ ਹੈ, ਠੀਕ ਹੈ ਜੀ। ਦੋ ਸੌ ਤੇ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਪ੍ਰੀ ਹੀਟ ਕਰਾਂਗੇ। ਆਪਾਂ ਇਹਨੂੰ ਔਨ ਕਰ ਦਾਂਗੇ, ਵਿੱਚ ਕੁਝ ਨਹੀਂ ਰੱਖਿਆ ਹੋਇਆ, ਖਾਲੀ ਹੈ, ਲੋ ਖਾਲੀ ਨੂੰ ਚਲਾਉਣਾ ਹੈ, ਠੀਕ ਹੈ। ਤੇ ਇਹਨੂੰ ਆਪਾਂ ਔਨ ਕਰ ਦਾਂਗੇ, ਪੰਜ ਮਿੰਟ ਲਈ ਟਾਈਮਰ ਦਵਾਂਗੇ ਪਹਿਲਾਂ, ਫਿਰ ਇਹਨੂੰ ਔਨ ਕਰਾਂਗੇ, ਠੀਕ ਹੈ। ਹੁਣ ਇਹਨੂੰ ਆਪਾਂ ਟਾਈਮ ਲਾ ਦਿੰਨੇ ਹਾਂ ਪੰਜ ਮਿੰਟ ਦਾ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਮੈਂ ਕਾਹਦੇ ਲਈ ਕਰ ਰਹੀ ਹਾਂ ਅੱਜ ਜਿਹੜੀ ਤਿਆਰੀ ਕਰ ਰਹੇ ਹਾਂ ਆਪਾਂ ਸਾਰੀ Piza ਬਣਾਉਣ ਵਾਸਤੇ, ਠੀਕ ਹੈ। ਪੰਜ ਮਿੰਟ ਦੀ ਆਪਾਂ ਪ੍ਰੀ ਹੀਟ ਲਾ ਦਿੰਦੇ ਹਾਂ ਤੇ ਸਟਾਰਟ ਬਟਨ ਤੋਂ ਸਟਾਰਟ ਕਰ ਦਾਂਗੇ। ਹੁਣ ਇਹਨੂੰ ਆਪਾਂ ਚੱਲਣ ਦੇਵਾਂਗੇ, ਠੀਕ ਹੈ ਜੀ। ਤੇ ਉਨੀ ਦੇਰ 'ਚ ਆਪਾਂ ਨਾਲ ਪੀਜ਼ੇ ਦੀ ਤਿਆਰੀ ਕਰਦੇ ਹਾਂ ਤੇ ਫਿਰ ਫਾਈਨਲ ਬਣਾਵਾਂਗੇ, ਫਿਰ ਤੁਹਾਨੂੰ ਨਾਲ ਇਹਦੇ ਨਾਲ ਐਕਟੀਵਿਟੀ ਵੀ ਦੱਸੀ ਚੱਲਾਂਗੇ। ਲਓ ਜੀ, ਇਹਦੇ ਵਾਸਤੇ ਆਪਾਂ ਨੂੰ ਇੱਕ ਸਟੀਲ ਦੀ ਪਲੇਟ ਚਾਹੀਦੀ ਹੈ। ਜਦੋਂ ਆਪਾਂ ਇਸ ਤਰ੍ਹਾਂ ਦੀ Cooking ਕਰਦੇ ਹਾਂ ਕਨਵੈਕਸ਼ਨ ਮੋਡ ਤੇ, ਤਾਂ ਸਾਨੂੰ ਕੋਈ ਇਹ ਨਹੀਂ ਹੈਗਾ ਕਿ Microwave ਸੇਫ ਭਾਂਡੇ ਚਾਹੀਦੇ ਜਾਂ ਕੁਝ ਵੀ, ਸਟੀਲ ਦੇ ਬਰਤਨ ਚੱਲੂਗਾ ਇਹਦੇ 'ਚ, ਠੀਕ ਹੈ। ਤੇ ਲਓ ਜੀ, ਆਪਾਂ ਸਟੀਲ ਦਾ ਇੱਕ ਪਲੇਟ ਲੈ ਲਈ ਤੇ ਤੇ ਕਨਵੈਕਸ਼ਨ ਮੋਡ ਦੇ ਉੱਤੇ ਤੁਸੀਂ ਕੰਚ ਵਾਲੇ ਭਾਂਡੇ ਜਾਂ ਪਲਾਸਟਿਕ ਦੇ ਭਾਂਡੇ ਨਹੀਂ ਰੱਖਣੇ, ਉਹਦੇ 'ਚ ਆਪਾਂ ਇਹੀ ਰੱਖਾਂਗੇ ਸਟੀਲ ਦੀ, ਠੀਕ ਹੈ। ਇਹਦੇ 'ਚ ਆਪਾਂ ਇਹ ਰੱਖ ਲਿਆ ਜੀ, Piza ਬਾਜ਼ਾਰ ਤੋਂ ਮਿਲ ਜਾਂਦਾ ਹੈ ਈਜ਼ੀਲੀ, ਮੋਰ ਵਗੈਰਾ ਤੇ ਜਿੱਥੇ ਬੇਸ, ਹਾਂ Piza ਬੇਸ ਤੁਹਾਨੂੰ ਆਮ ਹੀ ਮਿਲ ਜਾਂਦੇ ਨੇ, ਠੀਕ ਹੈ। ਤੇ ਇਹ ਆਪਾਂ ਰੱਖ ਲਿਆ ਤੇ ਹੁਣ ਇਹਦੇ ਉੱਤੇ ਆਪਾਂ ਲਾਉਣਾ ਹੈਗਾ Piza ਸੌਸ। ਇਹ ਵੀ ਬਾਜ਼ਾਰ ਚੋਂ ਮਿਲ ਜਾਂਦੀ ਹੈ, ਠੀਕ ਹੈ, ਸਟੋਰਾਂ ਤੇ ਆਮ ਹੀ ਮਿਲਦੀ ਹੈ। Piza ਪਾਸਤਾ ਸੌਸ ਹੈ ਮੇਰੇ ਕੋਲ ਤੇ ਇਹ ਆਪਾਂ ਲਗਾ ਲੈਣੀ ਹੈ। ਇਹ ਆਪਣਾ ਪੰਜ ਮਿੰਟ ਚ ਇੱਧਰ ਤਿਆਰੀ ਹੋ ਜਾਣੀ ਜਦ ਤੱਕ ਆਪਣਾ ਉਹ ਪ੍ਰੀ ਹੀਟ ਹੋ ਰਿਹਾ, ਠੀਕ ਹੈ। ਤੁਸੀਂ ਜਿਵੇਂ ਜਿਵੇਂ ਮੈਂ ਦੱਸੂੰਗੀ ਉਵੇਂ ਬਣਾਓਗੇ ਨਾ ਤੇ ਪਰਫੈਕਟ Piza ਬਣੂਗਾ। ਤੇ ਜਿਵੇਂ ਤੁਸੀਂ ਕਹਿੰਦੇ ਕਿ ਅਸੀਂ ਹੁਣ Dhokla ਨਹੀਂ ਖਰੀਦਣਾ, ਇੱਕ ਭੈਣ ਨੇ ਕਿਹਾ ਸੀਗਾ ਕਿ ਮੇਰਾ Dhokla ਸਹੀ ਨਹੀਂ ਬਣਿਆਗਾ, ਜਾਂ ਤਾਂ ਤੁਸੀਂ ਰੇਸ਼ੋ ਚੇਂਜ ਕਰਤੀ ਜਾਂ ਤੁਹਾਡੇ ਮਾਈਕਰੋ ਦੀ ਸੈਟਿੰਗ ਕੋਈ ਹੋਈ ਹੋਣੀ ਹੈ ਪਹਿਲਾਂ ਦੀ ਤੇ ਉਹ ਹੋ ਗਈ ਹੋਣੀ ਹੈ। ਅਦਰਵਾਈਜ਼ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਬਹੁਤ ਸਾਰੇ ਮੈਸੇਜ ਨੇ ਮੇਰੇ ਕੋਲ ਵੀ ਸਾਡਾ ਪਰਫੈਕਟ ਬਣ ਗਿਆ। ਲਓ ਜੀ, ਇਹਦੇ ਉੱਤੇ ਆਪਾਂ ਸੌਸ ਲਗਾ ਦੇਣੀ ਹੈ, Piza ਸੌਸ, ਠੀਕ ਹੈ ਜੀ। ਤੇ ਫਿਰ ਆਪਾਂ ਨੂੰ ਇਹਦੇ ਵਾਸਤੇ ਕੋਈ ਜ਼ਿਆਦਾ ਇੰਗਰੀਡੀਐਂਟ ਨਹੀਂ ਚਾਹੀਦੇ ਆਪਾਂ ਨੂੰ Piza ਵਾਸਤੇ। ਫਿਰ ਮੇਰੇ ਕੋਲ ਹੈਗਾ
Mozzarella.
ਮੋਜ਼ਰੇਲਾ ਚੀਜ਼, ਹਾਂ Piza ਚੀਜ਼ ਸੌਰੀ, ਠੀਕ ਹੈ।
Pizza.
ਲਓ ਇਹ ਵੀ ਦਿਖਾ ਦਿੰਨੀ ਹੈ ਕਿਉਂਕਿ ਜਿਹੜੀਆਂ ਮੇਰੇ ਵਾਂਗੂ ਸਧਾਰਨ ਦੀਆਂ ਭੈਣਾਂ ਉਹਨਾਂ ਨੂੰ ਫਿਰ ਬਹੁਤ ਪ੍ਰੋਬਲਮ ਆਉਂਦੀ ਹੈ ਵੀ ਸਾਨੂੰ ਕਿਵੇਂ ਮਿਲੂ। Piza ਚੀਜ਼ ਬਲੈਂਡ ਲਿਖਿਆ ਹੋਇਆ, ਕਿਹੜੀ ਮਰਜ਼ੀ ਕੰਪਨੀ ਦਾ ਹੋਵੇ, ਇਹ ਨਹੀਂ ਹੈਗਾ ਕਿ ਜਿਹੜੇ ਮੇਰੇ ਕੋਲੇ ਉਹੀ ਚਾਹੀਦਾ ਤੁਹਾਨੂੰ, ਇਸ ਤਰ੍ਹਾਂ ਦੇ ਮਿਲ ਜਾਂਦੇ ਨੇ ਤੁਹਾਨੂੰ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਹੈ ਕਿਵੇਂ ਦਾ ਹੋਊਗਾ। ਇੱਕ ਤਾਂ ਦੂਜਾ ਆਉਂਦਾ ਆਪਣੇ ਕੋਲੇ ਜਿਹਦੇ 'ਚ ਪੀਸ ਹੁੰਦੇ ਆ, ਇੱਕ ਇਸ ਤਰ੍ਹਾਂ ਦਾ ਆਉਂਦਾ ਐਵੇਂ ਦਾਣੇ ਦਾਣੇ। ਇਹ ਆਪਾਂ ਨੂੰ ਈਜ਼ੀ ਹੁੰਦਾ ਕਿਉਂਕਿ ਉਹਨੂੰ ਕੱਦੂਕਸ ਕਰੋ, ਹੋਰ ਕਰੋ, ਉਹ ਸਾਰਾ ਕਰਨਾ ਪੈਂਦਾ ਹੈ। ਇਹਦੇ 'ਚ ਉਹ ਕੁਝ ਨਹੀਂ ਕਰਨਾ, ਤੁਸੀਂ ਜਿੱਦਾਂ ਜਿੰਨਾ ਤੁਹਾਡਾ ਟੇਸਟ ਹੈ, ਜ਼ਿਆਦਾ ਘੱਟ ਵੱਧ, ਓਨਾ ਤੁਸੀਂ ਇਹਦੇ ਉੱਤੇ ਵਿਛਾ ਲੈਣਾ। ਬਸ ਇਹਦਾ ਇਹੀ ਫਾਇਦਾ ਹੈ ਵੀ ਉਹ ਜਿਹੜਾ ਝਮੇਲਾ ਜਿਹਾ ਕਰਨਾ ਪੈਂਦਾ ਉਹ ਨਹੀਂ ਕਰਨਾ ਪੈਂਦਾ ਬਸ। ਲਓ ਜੀ, ਇੱਦਾਂ ਆਪਾਂ ਚੀਜ਼ ਸੈੱਟ ਕਰਤਾ ਇਹਦੇ ਉੱਤੇ, ਠੀਕ ਹੈ ਜੀ। ਤੇ ਇਹਨੂੰ ਫਿਰ ਬੰਦ ਕਰਕੇ ਫਰੀਜ਼ਰ 'ਚ ਹੀ ਰੱਖਣਾ। ਚਲੋ ਇਹ ਵੀ ਦੱਸ ਦਿੰਨੀ ਆ ਕਿਉਂਕਿ ਕਈ ਭੈਣਾਂ ਫਿਰ ਪੁੱਛਣਗੀਆਂ ਮੈਨੂੰ ਫਿਰ ਜਦੋਂ ਖੁੱਲ ਗਿਆ ਤਾਂ ਜਦੋਂ ਖੁੱਲ ਗਿਆ ਉਦੋਂ ਬਾਅਦ ਤੁਹਾਡੇ ਕੋਲ ਇਹ ਇਸ ਤਰ੍ਹਾਂ ਦੇ ਕਲਿੱਪ ਨਹੀਂ ਹੈਗੇ ਤਾਂ ਇਹ ਵੀ ਤੁਹਾਨੂੰ ਸਟੋਰਾਂ ਤੇ ਮਿਲ ਜਾਂਦੇ ਆ, ਆਨਲਾਈਨ ਵੀ ਮਿਲ ਜਾਂਦੇ ਆ, ਠੀਕ ਹੈ, ਤੁਸੀਂ ਉੱਥੋਂ ਮੰਗਵਾ ਸਕਦੇ ਹੋ। ਤੇ ਇਹਨੂੰ ਬੰਦ ਕਰਕੇ ਫਿਰ ਆਪਾਂ ਇਹਨੂੰ ਵਾਪਸ ਫਰੀਜ਼ਰ 'ਚ ਰੱਖ ਦਿੰਨੇ ਆ।
ਠੀਕ ਹੈ। ਤੇ ਲਓ ਜੀ, ਇਹ ਦੋਵੇਂ ਚੀਜ਼ਾਂ ਹੋ ਗਈਆਂ। ਉਸ ਤੋਂ ਬਾਅਦ ਆਪਣੇ ਕੋਲੇ ਜਿਹੜੀਆਂ ਵੀ ਸਬਜ਼ੀਆਂ, ਜਿਵੇਂ ਮੇਰੇ ਕੋਲੇ ਮੈਂ ਤਿੰਨ ਬੇਸਿਕ ਚੀਜ਼ਾਂ ਹੀ ਲਈਆਂ ਹੋਈਆਂ, ਤੁਹਾਡੇ ਕੋਲੇ ਕੋਈ ਮਸ਼ਰੂਮ ਜਾਂ ਕੁਝ ਹੋਰ ਤੁਸੀਂ, ਜਾਂ ਆਪਣੇ ਉਹ ਹੁੰਦੇ ਨੇ ਕੌਰਨਸ, ਸਵੀਟ ਕੌਰਨਸ ਮਿਲ ਜਾਂਦੇ ਨੇ ਹਨਾ, ਉਹ ਵੀ ਤੁਸੀਂ ਲੈ ਸਕਦੇ ਹੋ, ਉਹ ਤੁਹਾਡਾ ਟੇਸਟ ਹੈ। ਤੇ ਇਹਨੂੰ ਮੈਂ ਕਟਰ ਦੇ ਵਿੱਚ ਹੀ ਕਰ ਲਿਆ ਸੀਗਾ। ਦੇਖੋ, ਬਹੁਤ ਜ਼ਿਆਦਾ ਛੋਟੇ ਪੀਸ ਵੀ ਨਹੀਂ ਕੀਤੇ, ਮਤਲਬ ਮੀਡੀਅਮ ਜਿਹੇ ਸਾਈਜ਼ ਦੇ ਪੀਸ ਪੀਸ ਕਰ ਲਏ ਸੀਗੇ। ਤੇ ਆਪਾਂ ਇਹਨੂੰ ਇਹਦੇ ਉੱਤੇ ਲਓ ਵਿਛਾ ਲੈਣਾ ਇਹ ਵੀ। ਬਾਕੀ ਜੇ ਜਿਵੇਂ ਦੇ ਤੁਹਾਡੇ ਫੈਮਿਲੀ ਮੈਂਬਰ ਨੇ, ਮਤਲਬ ਬੱਚੇ ਛੋਟੇ ਨੇ, ਤਾਂ ਉਹ ਉਹਨਾਂ ਦਾ ਟੇਸਟ ਅਲੱਗ ਚੀਜ਼ਾਂ ਦਾ ਹੋਊਗਾ। ਜੇ ਤੁਸੀਂ ਵੱਡੇ ਨੇ ਘਰ 'ਚ ਤਾਂ ਉਹਨਾਂ ਦਾ ਟੇਸਟ ਅਲੱਗ ਤਰ੍ਹਾਂ ਦੀਆਂ ਚੀਜ਼ਾਂ ਦਾ ਹੋਊਗਾ। ਉਹ ਤੁਸੀਂ ਆਪਣੀਆਂ ਪਲੱਸ ਮਾਈਨਸ ਐਡ ਔਨ ਕਰ ਸਕਦੇ ਹੋ। ਠੀਕ ਹੈ ਜੀ। ਲਓ, ਇਹ ਹੋ ਗਿਆ। ਫਿਰ ਮੈਂ ਟਮਾਟਰ ਦੇ ਵਿੱਚੋਂ ਨਾ ਗੁੱਦਾ ਕੱਢਤਾ ਸੀ ਤੇ ਸਿਰਫ ਟਮਾਟਰ ਦਾ ਜਿਹੜਾ ਬਾਹਰਲੀ ਲੇਅਰ ਹੈ ਉਹ ਰੱਖੀ ਹੋਈ ਹੈ। ਇਹ ਪਾ ਲੈਣਾ ਇਹਦੇ ਤੇ, ਜਿੰਨਾ ਆਪਾਂ ਥੋੜੇ ਵੱਧ ਪਾ ਲੈਣੇ ਉਨਾ ਜ਼ਿਆਦਾ ਸਵਾਦ ਬਣੂਗਾ। ਠੀਕ ਹੈ। ਤੇ ਨਾਲ ਮੈਂ ਪਾਤੇ ਪਿਆਜ਼। ਲਓ ਜੀ, ਬੇਸਿਕ ਚੀਜ਼ਾਂ ਤੋਂ ਹੀ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ ਜਿਹੜੀਆਂ ਆਪਣੇ ਘਰ 'ਚ ਤਿੰਨੋਂ ਚੀਜ਼ਾਂ ਇਹ ਕਾਮਨ ਹੈ। ਠੀਕ ਹੈ। ਲਓ ਜੀ, ਇਹ ਹੋ ਗਿਆ। ਫਿਰ ਤੋਂ ਆਪਾਂ ਇਹਦੇ ਉੱਪਰ ਚੀਜ਼ ਹੋਰ ਪਾਵਾਂਗੇ। ਉਹ ਤਾਂ ਬੇਸਿਕ ਬੇਸ ਤੇ ਬਣਾ ਪਾਇਆ ਸੀ, ਹੁਣ ਦੁਬਾਰਾ ਤੋਂ ਆਪਾਂ ਇਹਦੇ 'ਚ ਚੀਜ਼ ਪਾਵਾਂਗੇ। ਹੁਣ ਚੀਜ਼ ਕਿੰਨਾ ਤੁਸੀਂ ਪਸੰਦ ਕਰਦੇ ਹੋ ਉਹ ਤੁਸੀਂ ਉਹਦੇ ਹਿਸਾਬ ਨਾਲ ਪਾ ਲਿਓ। ਲਓ ਜੀ, ਉਧਰ ਆਪਣੇ ਪ੍ਰੀ ਹੀਟਿੰਗ ਵੀ ਪੂਰੀ ਹੋ ਗਈ ਪੰਜ ਮਿੰਟਾਂ 'ਚ ਤੇ ਆਪਣੀ ਇਧਰਲੀ ਤਿਆਰੀ ਵੀ ਹੋ ਗਈ। ਉਧਰੋਂ ਵੀ ਸਾਇਰਨ ਆ ਗਿਆ ਆਪਾਂ ਨੂੰ ਵੀ ਸਾਡੀ ਪ੍ਰੀ ਹੀਟਿੰਗ ਖਤਮ ਹੋਣ ਵਾਲੀ ਹੈ। ਲਓ ਜੀ, ਮੈਂ ਜ਼ਿਆਦਾ ਸਾਰਾ ਪਾ ਦਿੰਨੀ ਹੈ। ਬਹੁਤ ਹੈ ਕਿ ਹੋਰ ਪਾਵਾਂ? ਠੀਕ ਹੈ ਜੀ। ਲਓ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਗ੍ਰਿਲ ਰੱਖ ਕੇ ਇਹਦੇ ਤੇ ਉਨੀ ਦੇਰ ਪੱਖਾ ਚੱਲੀ ਹੋਈ ਜਾਊਗਾ। ਤੇ ਹੁਣ ਨਾ ਆਪਾਂ ਜ਼ਿਆਦਾ ਦੇਰ ਹੀ ਨਹੀਂ ਲਾਉਣੀ ਕਿਉਂਕਿ ਫਿਰ ਠੰਡਾ ਹੋ ਜਾਂਦਾ ਇਹ। ਆਹ ਵਾਲੀ ਗ੍ਰਿਲ ਛੋਟੀ ਵਾਲੀ ਦੇਖ ਲਓ ਤੁਸੀਂ ਧਿਆਨ ਨਾਲ, ਤੇ ਇਹਦੇ ਉੱਤੇ ਆਪਾਂ ਇਹਨੂੰ ਸੈਂਡ। ਹੁਣ ਜਦੋਂ ਤੁਸੀਂ ਇਹਦੇ 'ਚ ਰੱਖਣ ਲੱਗੇ ਬਹੁਤ ਧਿਆਨ ਨਾਲ, ਕਿਉਂਕਿ ਇਹਦੀਆਂ ਦੀਵਾਰਾਂ ਸਾਰੀਆਂ ਅੱਗ ਵਾਂਗੂ ਮੱਚੀਆਂ ਪਈਆਂ। ਲਓ ਜੀ, ਹੁਣ ਫਿਰ ਤੋਂ convection, ਠੀਕ ਹੈ, ਤੇ temperature
Convection, temperature plus plus.
ਦੋ ਸੌ ਤੇ, ਤੇ ਫਿਰ ਮਿੰਟ।
ਮਿੰਟ।
ਹੁਣ ਆਪਾਂ ਲਾਉਣੀ ਹੈ ਇਹਦੇ ਤੇ ਤੇਰਾਂ ਮਿੰਟ ਲਾਵਾਂਗੇ ਆਪਾਂ।
ਦਸ ਦੱਬੋ, ਦਸ ਮਿੰਟ ਵਾਲਾ ਦੱਬੋ ਮੰਮਾ, ਦਸ ਮਿੰਟ ਵਾਲਾ। ਹਾਂ।
ਗਿਆਰਾਂ, ਬਾਰਾਂ ਤੇ ਤੇਰਾਂ। ਠੀਕ ਹੈ ਜੀ, ਸਟਾਰਟ। ਤੇਰਾਂ ਮਿੰਟ ਲਈ ਆਪਾਂ ਇਹਨੂੰ ਰੱਖ ਕੇ ਛੱਡ ਦੇਣਾ। ਕੋਈ ਵਾਰੀ-ਵਾਰੀ ਦੇਖਣ ਦੀ ਲੋੜ ਨਹੀਂ ਹੈਗੀ ਵੀ ਕੁਝ ਹੋ ਤਾਂ ਨਹੀਂ ਗਿਆ ਜਾਂ ਕੁਝ ਖਰਾਬ ਤਾਂ ਨਹੀਂ ਹੋ ਜਾਊਗਾ, ਕੁਝ ਨਹੀਂ। ਤੇਰਾਂ ਮਿੰਟ ਮੈਂ ਇਹਨੂੰ ਮਿਨੀਮਮ ਟਾਈਮ ਲਾਇਆ। ਤੇਰਾਂ ਮਿੰਟ ਤੇ ਮੋਸਟ ਪ੍ਰੋਬੇਬਲੀ ਬਣ ਜਾਂਦਾ ਹੁੰਦਾ, ਪਰ ਥੋੜਾ ਬਹੁਤਾ ਜਿਵੇਂ ਆਪਾਂ ਹੁਣ ਕੋਈ ਚੀਜ਼ ਫਰਿੱਜ ਚੋਂ ਕੱਢੀ ਹੈ, ਜ਼ਿਆਦਾ ਠੰਡੀ ਹੈ, ਤਾਂ ਮਾੜਾ ਮੋਟਾ ਉੱਨੀ ਇੱਕੀ ਇੱਕ ਅੱਧੇ ਮਿੰਟ ਦਾ ਤੁਸੀਂ ਫਰਕ ਹੋ ਸਕਦਾ ਹੈ। ਤਾਂ ਉਹ ਤੁਹਾਨੂੰ ਬਾਹਰੋਂ ਹੀ ਪਤਾ ਲੱਗ ਜਾਊਗਾ ਵੀ ਸਾਰਾ ਚੀਜ਼ ਮੈਲਟ ਹੋ ਗਿਆ ਤੇ ਨਾਲੇ ਜਿਹੜੀ ਇਹਦੀ ਲੇਅਰ ਹੈ ਉਹ ਬਰਾਊਨ ਹੋ ਗਈ। ਉਹ ਮੈਂ ਤੁਹਾਨੂੰ ਦਿਖਾਉਂਗੀ ਜਦੋਂ ਬਣ ਜਾਊਗਾ। ਤੇ ਜੇ ਆਪਾਂ ਨੂੰ ਮੈਂ ਜਦੋਂ ਵੀ ਮੈਂ ਬਣਾਉਣੀ, ਆਮ ਤੌਰ ਤੇ ਤੇਰਾਂ ਮਿੰਟ 'ਚ ਬਣ ਜਾਂਦਾ, ਕਦੇ ਕਦੇ ਤੇਰਾਂ ਤੋਂ ਇੱਕ ਅੱਧਾ ਮਿੰਟ ਪਲੱਸ ਜ਼ਰੂਰਤ ਪੈ ਸਕਦੀ ਹੈ। ਤੇ ਹੁਣ ਆਪਾਂ ਤੇਰਾਂ ਮਿੰਟ ਬਾਅਦ ਇਹਨੂੰ ਖੋਲ ਕੇ ਦੇਖਾਂਗੇ। ਤੁਸੀਂ ਬਣਾਇਓ, ਪਰਫੈਕਟ ਬਣੂਗਾ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤਿਆਰ ਹੋ ਜਾਂਦਾ ਹੈ। ਠੀਕ ਹੈ, ਲਓ ਜੀ, ਫਿਰ ਤੇਰਾਂ ਮਿੰਟ ਬਾਅਦ ਮਿਲਦੇ ਹਾਂ। ਲਓ ਜੀ, ਪੰਦਰਾਂ ਸੈਕਿੰਡ ਰਹਿ ਗਏ ਆਪਣੇ, ਬਾਰਾਂ ਮਿੰਟ ਸੀ ਜਿਹੜੇ, ਤੇਰਾਂ ਮਿੰਟ ਸੌਰੀ, ਉਹ ਆਪਣੇ ਪੂਰੇ ਹੋ ਗਏ। ਠੀਕ ਹੈ, ਹਲੋ ਜੀ, ਹੁਣ ਆਪਾਂ ਇਹਨਾਂ ਨੂੰ ਦੇਖ ਲਓ ਤੁਸੀਂ ਵਿੱਚੋਂ ਐਵੇਂ ਤੁਹਾਨੂੰ ਉਹ ਸਾਹਮਣੇ ਤੋਂ ਬਿਲਕੁਲ, ਬੇਸਿਕਲੀ ਦੇਸੀ ਭਾਸ਼ਾ 'ਚ ਤੰਦੂਰ ਹੈ ਜਿਹੜਾ ਕਨਵੈਕਸ਼ਨ ਮੋਡ ਹੈ, ਤੰਦੂਰ ਤਪ ਗਿਆ ਤੇ ਉਹਦੇ ਵਿੱਚ ਆਪਾਂ ਰੱਖ ਕੇ ਇਹਨੂੰ ਕੁੱਕ ਕਰ ਰਹੇ ਹਾਂ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਇੱਕਦਮ ਨਹੀਂ ਖੋਲਾਂਗੇ ਕਿਉਂਕਿ ਬਹੁਤ ਹੀਟ ਹੈ ਇਹਦੇ ਅੰਦਰ। ਠੀਕ ਹੈ, ਤੇ ਬਸ ਉਹ ਪੱਖਾ ਜਿਹਾ ਚੱਲ ਰਿਹਾ, ਉਹ ਬੰਦ ਹੋ ਗਿਆ ਦੇਖੋ। ਤੇ ਹੁਣ ਇਹਨੂੰ ਥੋੜੀ ਦੇਰ ਇੱਕ ਵੇਟ ਕਰਦੇ ਹਾਂ। ਉਨੀ ਦੇਰ 'ਚ ਆਪਾਂ ਹੁਣ ਆਪਾਂ ਨੂੰ ਕੀ ਚਾਹੀਦਾ ਉਹ ਅੱਗੇ ਗੱਲ ਕਰਦੇ ਹਾਂ, ਜਦ ਤੱਕ ਇਹ ਥੋੜਾ ਜਿਹਾ ਠੰਡਾ ਹੁੰਦਾ। ਉਹਦੇ ਵਾਸਤੇ ਹੁਣ ਆਪਾਂ ਨੂੰ ਚਾਹੀਦੇ ਹੈ ਇੱਕ ਤਾਂ ਚਿਲੀ ਫਲੇਕਸ, ਨਹੀਂ ਹੋਣਗੇ ਕੋਈ ਗੱਲ ਨਹੀਂ, ਓਕੇ ਹੈ, ਬਟ ਇਹ ਜ਼ਰੂਰ ਚਾਹੀਦੀ ਹੈ ਕਿਉਂਕਿ ਇਹਦੇ 'ਚ ਨਾ ਉਹ ਜਿਹੜਾ ਫਲੇਵਰ ਤੁਹਾਨੂੰ ਬਾਜ਼ਾਰ ਵਾਲੇ Piza 'ਚ ਆਉਂਦਾ ਹੁੰਦਾ ਹੈ, ਔਰਗੈਨੋ ਜ਼ਰੂਰ ਚਾਹੀਦਾ, ਕਿਉਂਕਿ ਇਹਦੇ ਇਹਦੇ ਵਿੱਚ ਉਹ ਫਲੇਵਰ ਤੇ ਉਹ ਟੇਸਟ ਉਹ ਇਹਦੇ 'ਚੋਂ ਹੀ ਆਉਂਦਾ ਹੁੰਦਾ। ਤੇ ਇਹ ਆਪਾਂ ਨੇ ਰੱਖੇ ਹੋਏ ਆ, ਤੁਸੀਂ ਇਹਦੀ ਸ਼ੀਸ਼ੀ ਵੀ ਮਿਲ ਜਾਂਦੀ ਹੈ, ਉਵੇਂ ਵੀ ਲੈ ਸਕਦੇ ਹੋ ਤੇ ਇਦਾਂ ਪੈਕੇਟ ਵੀ ਮਿਲ ਜਾਂਦੇ ਆ। ਤੇ ਮੈਂ ਪੈਕੇਟ ਰੱਖੇ ਹੋਏ ਆ ਤੇ ਹੁਣ ਆਪਾਂ ਇਹਨੂੰ ਕੱਢਾਂਗੇ। ਠੀਕ ਹੈ ਜੀ, ਕਰਦਾਂ ਸਟਾਪ।
ਸਟਾਪ।
ਉਨੀ ਦੇਰ ਤੱਕ ਇਹਦੇ ਅੰਦਰ ਪੱਖਾ ਚੱਲੀ ਹੋਈ ਜਾਂਦਾ ਹੈ। ਲਓ ਜੀ, ਲੁੱਕ ਦੇਖੋ ਇਹਦੀ, ਜਿਹੜੀ ਸਾਈਡਾਂ ਸੀ ਉਹ ਵੀ ਬਰਾਊਨ ਹੋ ਗਈਆਂ ਤੇ ਆਹ ਲੁੱਕ ਇਹਦੀ ਆ ਗਈ। ਤੇ ਆਪਾਂ ਥੋੜੀ ਜਿਹੀ ਵੇਟ ਕਰਦੇ ਹਾਂ ਹੁਣ ਕਿਉਂਕਿ ਇੱਕਦਮ ਬਹੁਤ ਹੀਟ ਹੈ ਇਹਦੇ ਅੰਦਰ। ਠੀਕ ਹੈ, ਬਹੁਤ ਸੋਹਣਾ ਮੈਲਟ ਹੋ ਗਿਆ ਇਹ। ਤੇ ਲਓ ਜੀ, ਇਹਨੂੰ ਨਾ ਚੱਕਣ ਵੇਲੇ ਮੇਰੇ ਕੋਲ ਗਲਵ ਤਾਂ ਨਹੀਂ ਹੈਗਾ, ਪਰ ਤੁਸੀਂ ਬਹੁਤ ਬਹੁਤ ਧਿਆਨਪੂਰਵਕ ਚੱਕਣਾ ਕਿਉਂਕਿ ਦੀਵਾਰਾਂ ਵੀ ਇਹਦੀਆਂ ਤੇ ਪਲੇਟ ਵੀ ਪੂਰੀ ਹੌਟ ਹੈ। ਠੀਕ ਹੈ, ਤਾਂ ਬੱਚਿਆਂ ਨੂੰ ਤਾਂ ਮਤਲਬ ਬਿਲਕੁਲ ਵੀ ਨਾ ਰਿਸਕ ਲੈਣ ਦਿਓ, ਤੁਸੀਂ ਆਪ ਹੀ ਕਰਨਾ ਇਹ ਕੰਮ। ਤੇ ਲਓ ਆਪਾਂ ਹੁਣ ਚੱਕਣ ਦੀ ਪੂਰੀ ਖਿਆਲ ਨਾਲ ਚੱਕਣਾ ਇਹਨੂੰ। ਠੀਕ ਹੈ, ਤੇ ਇਹਨੂੰ ਆਪਾਂ ਦੂਜੀ ਪਲੇਟ 'ਚ ਹੀ ਰੱਖ ਲੈਣੇ ਕਿਉਂਕਿ ਬਹੁਤ ਹੀਟ ਹੈ ਇਹਦੇ 'ਚ। ਜੇ ਆਪਾਂ ਸੈਲਫ ਤੇ ਵੀ ਰੱਖਾਂਗੇ ਤਾਂ ਉਹ ਵੀ ਠੀਕ ਨਹੀਂਗਾ। ਹਲੇ ਮੈਂ ਵਿੱਚੋਂ ਇਹ 'ਚ ਥੋੜਾ ਜਿਹਾ ਇਹਦੇ ਥੱਲੇ ਸਪਰਿੰਗ ਰੱਖਦੀ ਹਾਂ ਲਿਆ ਕੇ।
ਲਓ ਜੀ, ਆਪਾਂ ਥੋੜ੍ਹਾ ਜਿਹਾ ਮੋਟਾ ਹੀ ਲਿਆ ਮੈਂ ਕੱਪੜਾ, ਉਹਦੇ ਨਾਲ ਚੱਕ ਕੇ ਇੱਥੇ ਰੱਖਤਾ। ਲਓ ਜੀ, ਹੁਣ ਆ ਗਿਆ ਆਪਣੇ ਕੋਲੇ Piza ਕਟਰ। ਨਹੀਂ ਹੋਊਗਾ ਚਾਕੂ ਨਾਲ ਵੀ ਕੱਟਿਆ ਜਾਊਗਾ, ਕੋਈ ਐਸੀ ਗੱਲ ਨਹੀਂ, ਠੀਕ ਹੈ। ਚਲੋ ਲਾ ਦੇਣਾ ਸੀ ਹੱਥ। ਲਓ ਜੀ,
ਚਲਾ ਦੋ ਬਸ, ਕੁਛ ਨਹੀਂ ਹੁੰਦਾ।
ਉਹ ਅੱਗੇ ਨੂੰ ਜਾਂਦਾ ਨਾ, ਥੋੜ੍ਹਾ ਖਿਸਕਦਾ। ਲਓ ਜੀ, ਪੈਨ ਕੱਟਿਆ ਗਿਆ।
ਇਹ ਹੱਥ ਲਾ।
ਲਓ ਜੀ, ਲਓ ਜੀ, ਬਣ ਗਿਆ ਤੁਹਾਡਾ ਪਰਫੈਕਟ Piza। ਡਬਲ ਕਹਿੰਦੇ ਹੁੰਦੇ ਇਹਨੂੰ, ਕੀ ਕਹਿੰਦੇ ਹੁੰਦੇ, ਡਬਲ ਕੀ ਚੀਜ਼, ਡਬਲ ਚੀਜ਼।
ਡਬਲ ਚੀਜ਼, ਹਾਂ।
ਤੇ ਲਓ ਜੀ, ਹੁਣ ਇਹਦੇ ਉੱਤੇ ਆਪਾਂ ਪਾ ਦਾਂਗੇ ਔਰੀਗੈਨੋ। ਤੁਸੀਂ ਪਹਿਲਾਂ ਵੀ ਪੂਰੇ ਤੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਆਪਾਂ ਪਾਵਾਂਗੇ ਇਹਦੇ ਚਿਲੀ ਫਲੇਕਸ। ਚਿਲੀ ਫਲੇਕਸ ਤਾਂ ਕੁਛ ਨਹੀਂ, ਜੇ ਤੁਹਾਡੇ ਘਰੇ ਲਾਲ ਮਿਰਚਾਂ ਹੈਗੀਆਂ ਤਾਂ ਉਹਨੂੰ ਮੋਟਾ ਮੋਟਾ ਦਰਦੜਾ ਜਿਹਾ ਕੁੱਟਿਆ ਹੁੰਦਾ, ਉਹ ਤਾਂ ਉਹੀ ਚੀਜ਼ ਹੈ। ਲਓ ਜੀ, ਹੁਣ ਮੈਂ ਲਓ ਜੀ ਦੇਖੋ, ਠੀਕ ਹੈ, ਪਰਫੈਕਟ Piza ਤੁਹਾਡਾ ਰੈਡੀ ਹੈ। ਤੇ ਬਣਾਉਣਾ ਬੱਚਿਆਂ ਨੂੰ ਦੇਣਾ ਬਣਾ ਕੇ, ਇਹ ਹੈਲਦੀ ਵਰਜਨ ਹੈ ਇੱਕ ਤਰ੍ਹਾਂ ਦਾ, ਐਂ ਕਹਿ ਲਓ, ਕਿਉਂਕਿ ਇਹ ਜਿਹੜਾ ਬੇਸ ਹੈ ਚਲੋ ਉਹ ਤਾਂ ਆਪਾਂ ਬਾਜ਼ਾਰੋਂ ਹੀ ਲੈਣਾ, ਬਾਕੀ ਆਪਣੀਆਂ ਤੁਸੀਂ ਸਬਜ਼ੀਆਂ ਸਾਫ਼ ਸੁਥਰੀਆਂ ਆਪਣੇ ਹੱਥ ਨਾਲ ਧੋ ਸਮਾਰ ਕੇ ਫਿਰ ਬਣਾਈਆਂ ਤੇ ਫਰੈਸ਼ ਹੈ। ਜਦੋਂ ਤੁਸੀਂ ਬੱਚਿਆਂ ਨੂੰ ਦੇਣਾ ਜਾਂ ਕੋਈ ਆਇਆ ਗਿਆ ਵੀ ਆ ਜਾਂਦਾ, ਕੁਛ ਵੀ ਕੋਸਟ ਨਹੀਂ ਕਰਦਾ, ਕੋਸਟ ਬਹੁਤ ਹੀ ਇਹਦੀ ਰੀਜ਼ਨੇਬਲ ਹੈ, ਕਿਉਂਕਿ ਜਿਹੜਾ ਚੀਜ਼ ਹੈ ਉਹ ਪੈਕੇਟ ਹੈਗਾ ਮੇਰੇ ਖਿਆਲ 'ਚ ਤਿੰਨ ਸੌ ਦਾ, ਬਟ ਉਹਦੇ 'ਚ ਬਣ ਬਹੁਤ ਜਾਣਗੇ ਪੀਸ, ਇੰਨਾ ਨਹੀਂ ਜ਼ਿਆਦਾ ਹੁੰਦਾ ਤੇ ਬਹੁਤ ਟੇਸਟੀ ਬਣੂਗਾ। ਮੇਰਾ ਹੁਣ ਜੀ ਕਰ ਰਿਹਾ ਮੈਂ ਇੱਕ ਦੰਦੀ ਵੱਢ ਹੀ ਦੇਵਾਂ ਇਹਨੂੰ।
ਬਹੁਤ ਹੀ ਸਵਾਦ ਬਣਿਆ ਸੱਚੀ ਮੁੱਚੀ। ਇਹ ਨਹੀਂ ਕਿ ਮੈਂ ਬਣਾਇਆ, ਬਣਾਉਣਾ ਹੈ ਤੁਸੀਂ, ਬਿਲਕੁਲ ਬਣੂਗਾ ਤੁਹਾਡਾ। ਬਸ ਸਿਰਫ ਇੱਕ ਅੱਧੇ ਮਿੰਟ ਦਾ ਟਾਈਮਰ ਫਰਕ ਹੋ ਸਕਦਾ ਤੁਹਾਡਾ, ਉਹ ਵੀ ਤਾਂ ਕਈ ਵਾਰੀ ਚੀਜ਼ ਵੱਧ ਪਾ ਲਿਆ ਜਾਂ ਘੱਟ ਪਾ ਲਿਆ, ਜਾਂ ਆਪਾਂ ਫਰਿੱਜ ਚੋਂ ਕੱਢਿਆ ਸਮਾਨ ਇੱਕਦਮ, ਹਨਾ, ਤੇ ਉਹ ਫਰਕ ਹੋ ਸਕਦਾ। ਮੈਂ ਵੈਸੇ ਫਰਿੱਜ ਚੋਂ ਕੱਢਿਆ ਸੀਗਾ, ਫਿਰ ਵੀ ਮੇਰੇ ਤੇਰਾਂ ਮਿੰਟ ਹੀ ਲੱਗੇ ਆ। ਤੇਰਾਂ ਮਿੰਟ is okay, ਠੀਕ। ਪਲੱਸ ਮਾਈਨਸ ਇੱਕ ਅੱਧੇ ਮਿੰਟ ਦਾ ਤੁਹਾਨੂੰ ਜੇ ਕਰਨਾ ਪਿਆ ਤੁਹਾਡੇ ਟੇਸਟ ਦੇ ਮੁਤਾਬਕ, ਉਹ ਤੁਸੀਂ ਕਰ ਸਕਦੇ ਹੋ। ਤੁਹਾਨੂੰ ਵਿੱਚੋਂ ਹੀ ਪਤਾ ਲੱਗ ਜਾਊਗਾ। ਆਹ ਚੀਜ਼ਾਂ ਤੁਹਾਨੂੰ ਪਹਿਲਾਂ ਵਾਈਟ ਸੀਗੀ, ਤੁਹਾਨੂੰ ਅੰਦਰੋਂ ਹੀ ਇਹਦੇ ਪਤਾ ਲੱਗ ਜਾਊਗਾ ਪਏ ਪਏ ਵੀ ਇਹ ਬਰਾਊਨ ਹੋ ਗਈ ਤੇ ਚੀਜ਼ ਮੈਲਟ ਹੋ ਗਿਆ, that's it. ਤੇ ਲਓ ਜੀ, ਇਹ ਸੀ ਆਪਣਾ double cheese pizza at home, ਜਿਹੜਾ ਤੁਸੀਂ ਈਜ਼ੀਲੀ ਬਣਾ ਸਕਦੇ ਹੋ। ਮੇਰੇ ਖਿਆਲ ਨਾਲ ਮੈਂ ਆਪਣੀ ਤਰਫੋਂ ਤੁਹਾਨੂੰ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਸਮਝਾਤਾ ਕਿ ਕੀ ਕੀ ਚਾਹੀਦਾ ਤੇ ਕਿਵੇਂ ਕਿਵੇਂ ਕਰਨਾ ਹੈ।
ਖੁੱਲ੍ਹਾ ਛੱਡਣਾ ਬਾਅਦ 'ਚ।
ਹਾਂ, ਤੇ ਫਿਰ ਇਹਨੂੰ ਖੁੱਲ੍ਹਾ ਛੱਡਣਾ ਹੈ, ਬੰਦ ਨਾ ਕਰਿਓ, ਕਿਉਂਕਿ ਹੀਟ ਬਹੁਤ ਹੈ ਇਹਦੇ ਅੰਦਰ ਹਾਲੇ। ਤੇ ਆਹ ਸਪਰਿੰਗ ਨੂੰ ਵੀ ਇੱਕਦਮ, ਕਿਸੇ ਵੀ ਚੀਜ਼ ਨੂੰ ਤੁਸੀਂ ਇੱਕਦਮ ਹੱਥ ਨਹੀਂ ਲਾਉਣਾ ਗਾ। ਬੱਚਿਆਂ ਨੂੰ ਤਾਂ ਖਾਸ ਕਰਕੇ ਇਸ ਤੋਂ ਥੋੜ੍ਹਾ ਜਿਹਾ ਕਰਨਾ ਹੈਗਾ ਕਿ ਆਪ ਹੀ ਬਣਾ ਕੇ ਦਿਓ। ਤੁਸੀਂ ਇਹ ਚੀਜ਼ ਜਿਹੜੀ ਹੈਗੀ ਕੱਢ ਲਈ ਆਪਾਂ ਗ੍ਰਿਲ ਲਓ। ਤੇ ਇਹ ਵੀ ਧਿਆਨ ਰੱਖਿਓ ਕਿ ਨੀਵੀਂ ਵਾਲੀ ਗ੍ਰਿਲ ਲਾਉਣੀ ਇਹਦੇ ਵਿੱਚ। Piza ਬਣਾਉਣ ਵੇਲੇ ਆਪਾਂ ਨੂੰ ਨੀਵੀਂ ਗ੍ਰਿਲ ਦੀ ਲੋੜ ਲੋੜ ਪੈਂਦੀ ਹੈ।
ਤੇ ਉਹਦੇ ਵੈਂਟ ਨੂੰ ਢੱਕਣਾ ਨਹੀਂ ਹੈਗਾ।
ਹਾਂ, ਤੇ ਜਿਹੜਾ ਇੱਥੇ ਆਹ ਸਾਰਾ ਆਪਣਾ ਉਹ ਹੈਗਾ ਜਗ੍ਹਾ ਬਣੀ ਹੁੰਦੀ ਹੈ, ਇਹਨੂੰ ਕਦੇ ਵੀ ਆਪਾਂ ਕਵਰ ਨਹੀਂ ਕਰਨਾ। ਤਾਂ ਹੀ ਇਹਦੇ ਉੱਤੇ ਮੈਂ ਕਦੇ ਵੀ ਕੱਪੜਾ ਨਹੀਂ ਦਿੰਦੀ ਇਹਦੇ ਤੇ, ਇਦਾਂ ਹੀ ਹੁੰਦਾ ਇਹ, ਇਹਦੇ ਉੱਤੇ ਕੁਝ ਨਹੀਂ ਵਿਛਾਉਣਾ।
ਹਵਾ ਨਿਕਲਣ ਵਾਸਤੇ।
ਤੇ ਆਹ ਜਿਹੜੀ ਗ੍ਰਿਲ ਹੈ ਪੀਜ਼ੇ ਵਾਸਤੇ, ਇਹੀ ਗ੍ਰਿਲ ਯੂਜ਼ ਕਰਨੀ, ਦੋ ਨਹੀਂ ਨਾ, Piza ਲਈ ਇਹੀ ਗ੍ਰਿਲ ਯੂਜ਼ ਕਰਨੀ ਆਪਾਂ, ਠੀਕ ਹੈ। ਤੇ ਲਓ ਜੀ, ਇਹ ਸੀ ਆਪਣਾ ਹਾਈਲੀ ਡਿਮਾਂਡਡ ਵੀਡੀਓ ਵੀ Piza ਕਿਵੇਂ ਬਣਾਉਣਾ ਹੈ, ਠੀਕ ਹੈ ਜੀ। ਹੁਣ ਤੁਸੀਂ ਬਣਾਉਣਾ ਹੈ, ਹੋਰ ਇਨਗਰੀਡੀਐਂਟ ਹਰੀਆਂ ਮਿਰਚਾਂ ਪਾਉਣੀਆਂ, ਹੋਰ ਕਰਨਾ, ਉਹ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਪਾਓ। ਤੇ ਇੱਕੋ ਹੀ ਲਾਈਫ ਹੈ, ਪੀਜ਼ੇ ਬਣਾਓ, ਖਾਓ, ਪਰ ਬਹੁਤ ਜ਼ਿਆਦਾ ਨਹੀਂ ਖਾਓ, ਫਿਰ ਮੋਟੇ ਹੋ ਜਾਈਦਾ। ਤੇ ਇੰਜੋਏ ਕਰਦੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਬਹੁਤ ਭੈਣਾਂ ਨੂੰ ਇਹ ਚੀਜ਼ ਦਾ ਕੰਪ ਮਤਲਬ ਪ੍ਰੋਬਲਮ ਹੈਗੀ ਹੈ ਕਿ ਘਰੇ Piza ਪ੍ਰੋਪਰ ਨਹੀਂ ਬਣਦਾ ਗਾ, ਤੇ ਕਿਹੜੇ ਮੋਡ ਦੇ ਉੱਤੇ ਬਣਾਉਣਾ ਹੈ, ਕਿੰਨਾ ਟਾਈਮਰ ਲਾਉਣਾ। ਮੈਂ ਤੁਹਾਨੂੰ ਐਨ ਐਗਜ਼ੈਕਟ ਦੱਸਿਆ, ਸਹੀ ਬਣੂਗਾ ਬਿਲਕੁਲ, ਠੀਕ ਹੈ। ਇੱਕੋ ਹੀ ਲਾਈਫ ਹੈ, Just enjoy with pizza.